ਚੋਣਾਂ ਨੂੰ ਲੈ ਕੇ ਕਾਫੀ ਜ਼ਿਆਦਾ ਮਾਹੌਲ ਜੋ ਗੁਰੂ ਨਗਰੀ ਦੇ ਵਿੱਚ ਭਖਿਆ ਹੋਇਆ ਹੈ। ਹਾਲਾਂਕਿ ਜੇਕਰ ਸਵੇਰ ਦੀ ਗੱਲ ਕਰੀਏ ਤਾਂ ਸਵੇਰ ਤੋਂ ਲੈ ਕੇ ਹੁਣ ਤੱਕ ਜ਼ਰੂਰ ਜੋ ਪੱਚੀ ਨੰਬਰ ਵਾਰਡ ਦੇ ਵਿੱਚ ਵੀ ਉਹ ਸਟਾਰਟਿੰਗ ਦੇ ਵਿੱਚ ਪਤਾ ਲੱਗਾ ਕਿ ਜੋ ਈਵੀਐਮ ਦਾ ਰੌਲਾ ਪਿਆ, ਉਸ ਤੋਂ ਬਾਅਦ ਜੋ ਅਸੀਂ ਮੌਜੂਦ ਹੈਗੇ ਆ ਪਚੱਤਰ ਨੰਬਰ ਵਾਰਡ ਦੇ ਵਿੱਚ। ਦੱਸ ਦਈਏ ਕਿ ਗੁਰੂ ਕੀ ਵਡਾਲੀ ਜੋ ਕਿ ਪੇਂਡੂ ਏਰੀਆ ਵੀ ਕਹਿ ਸਕਦੇ ਹਾਂ ਕਿ ਇਹ ਜੋ ਪੈਂਦਾ ਹੈ, ਕਿਉਂਕਿ ਇਸ ਏਰੀਆ ਦੇ ਵਿੱਚ ਖਾਸ ਕਰਕੇ ਜੇਕਰ ਅਸੀਂ ਗੱਲ ਕਰੀਏ ਤਾਂ ਜੋ ਚੋਣਾਂ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀਆਂ ਤਿੰਨ ਪਾਰਟੀਆਂ, ਖਾਸ ਤੌਰ ਦੇ ਉੱਤੇ ਕਹਿ ਲਈਏ ਕਿ ਕਾਂਗਰਸ, ਆਪ ਤੇ ਉਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਮੇਨ ਵੱਡੀ ਟੱਕਰ ਕਹਿ ਸਕਦੇ ਹਾਂ। ਤਾਂ ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਬੂਥ ਤੇ ਮੌਜੂਦ ਹਾਂ, ਇੱਥੇ ਚਾਰ ਬੂਥ ਨੌਂ, ਦਸ, ਗਿਆਰਾਂ ਤੇ ਬਾਰਾਂ ਨੰਬਰ ਜੋ ਬੂਥ ਜਿਹੜੇ ਇਸ ਦੇ ਉੱਤੇ ਬਣੇ ਹੋਏ ਨੇ। ਤਾਂ ਦੱਸ ਦਈਏ ਕਿ ਜਾਣਕਾਰੀ ਦੇ ਦਈਏ ਕਿ ਇਸ ਬੂਥ ਦੇ ਉੱਤੇ ਜੋ ਪਚੱਤਰ ਨੰਬਰ ਵਾਰਡ ਦੇ ਵਿੱਚ ਅਕਸਰ ਜੋ ਕਹਿ ਸਕਦੇ ਹਾਂ ਸਭ ਤੋਂ ਅਲਰਟ ਜਿਹੜਾ ਬੂਥ ਕਹਿ ਸਕਦੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੇਕਰ ਪਿਛਲੀਆਂ ਚੋਣਾਂ ਦੀ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ, ਇਸ ਵਾਰਡ ਦੇ ਵਿੱਚ ਕਾਫੀ ਜ਼ਿਆਦਾ ਮਾਹੌਲ ਜਿਹੜਾ ਭਖਦਾ ਹੁੰਦਾ, ਤਾਂ ਸਿਕਿਉਰਿਟੀ ਦੇ ਵੀ ਪੁਖਤਾ ਪ੍ਰਬੰਧ ਇੱਥੇ ਜਿਹੜੇ ਲਗਾਤਾਰ ਕੀਤੇ ਗਏ ਨੇ। ਜੇਕਰ ਅਸੀਂ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਸਿਕਿਉਰਿਟੀ ਤਿਆਰ ਬਰ ਤਿਆਰ ਉੱਥੇ ਹੈਗੀ, ਤੈਨਾਤ ਸਿਕਿਉਰਿਟੀ ਹੈਗੀ ਆ, ਕਿਉਂਕਿ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਹੋਣ ਦੇ ਨਾਲ ਕਹਿ ਸਕਦੇ ਹਾਂ ਕਿ ਉਹਨਾਂ ਦਾ ਜ਼ੋਰ ਜਿਹੜਾ ਥੋੜਾ ਜ਼ਿਆਦਾ ਕਹਿ ਸਕਦੇ ਹਾਂ। ਲੇਕਿਨ ਇਹ ਜੋ ਦਿਹਾਤੀ ਏਰੀਆ ਕਹਿ ਸਕਦੇ ਹਾਂ, ਕਿਉਂਕਿ ਗੁਰੂ ਕੀ ਵਡਾਲੀ ਜੋ ਛੇਹਰਟੇ ਦੇ ਨਾਲ ਲੱਗਦਾ ਇੱਕ ਪਿੰਡ ਜਾਂ ਕਹਿ ਸਕਦੇ ਕਸਬਾ ਕਹਿ ਸਕਦੇ ਹਾਂ, ਕਿਉਂਕਿ ਇਸ ਦੇ ਵਿੱਚ ਜ਼ਿਆਦਾਤਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਸਪੋਰਟਰਸ ਜ਼ਰੂਰ ਹੈਗੇ ਨੇ, ਦਿਖਾਈ ਦਿੰਦੇ ਨੇ। ਤਾਂ ਉਸ ਦੇ ਨਾਲ ਨਾਲ ਕਹਿ ਸਕਦੇ ਹਾਂ ਕਿ ਇਸ ਇਲਾਕੇ ਦੇ ਵਿੱਚ ਜੇਕਰ ਵਿਕਾਸ ਦੀ ਗੱਲ ਕਰ ਲਈਏ, ਕਿਉਂਕਿ ਐਮਸੀ ਦੀਆਂ ਚੋਣਾਂ ਦੀ ਗੱਲ ਕਰੀਏ ਤਾਂ ਵਿਕਾਸ ਦੀਆਂ ਚੋਣਾਂ ਹੁੰਦੀਆਂ ਨੇ, ਹਰ ਕਿਸੇ ਨੂੰ ਉਮੀਦ ਹੁੰਦੀ ਹੈ ਕਿ ਕੋਈ ਕੌਂਸਲਰ, ਕੋਈ ਐਮਸੀ ਜਦੋਂ ਚੁਣਿਆ ਜਾਂਦਾ ਤੇ ਸਾਡੀ ਵਾਰਡ ਦਾ ਸੁਧਾਰ ਕੀਤਾ ਜਾ ਸਕੇ, ਸਾਡੇ ਇਲਾਕੇ ਦਾ ਸੁਧਾਰ ਕੀਤਾ ਜਾ ਸਕੇ। ਤਾਂ ਗੁਰੂ ਨਗਰੀ ਦੇ ਵਿੱਚ ਸਵੇਰ ਤੋਂ ਹੀ ਜ਼ਰੂਰ ਇੱਕ ਦੋ ਜਗ੍ਹਾਵਾਂ ਦੇ ਉੱਤੇ ਜ਼ਰੂਰ ਥੋੜਾ ਜਿਹਾ ਮਾਹੌਲ ਖਰਾਬ ਹੋਇਆ ਸੀਗਾ, ਲੇਕਿਨ ਪ੍ਰਸ਼ਾਸਨ ਵੱਲੋਂ ਠੱਲ ਪਾ ਦਿੱਤੀ ਗਈ ਆ। ਪ੍ਰਸ਼ਾਸਨ ਵੱਲੋਂ ਉਸੇ ਵਕਤ ਮੌਕੇ ਦੇ ਉੱਤੇ ਉਸ ਇਲਾਕੇ ਦਾ ਜੋ ਪ੍ਰਸ਼ਾਸਨ ਨੇ ਜੋ ਸਿਕਿਉਰਿਟੀ ਵਧਾ ਕੇ ਉੱਥੇ ਠੀਕ ਕੀਤਾ। ਤਾਂ ਦੱਸ ਦਈਏ ਕਿ ਸਵੇਰ ਤੋਂ ਹੀ ਲਗਾਤਾਰ ਲੋਕ ਜੋ ਠੰਡ ਦੇ ਮੌਸਮ ਦੌਰਾਨ ਫੇਰ ਵੀ ਇੱਥੇ ਜੋ VOTING ਪਾਉਣ ਵਾਸਤੇ ਪਹੁੰਚ ਰਹੇ ਨੇ। ਹਰ ਜਗ੍ਹਾ ਦੇ ਉੱਤੇ ਜੇਕਰ ਆਪਾਂ ਗੱਲ ਕਰ ਲਈਏ ਤਾਂ ਲੋਕ ਲਗਾਤਾਰ VOTING ਪਾਉਣ ਵਾਸਤੇ ਪਹੁੰਚ ਰਹੇ ਨੇ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਸ ਐਮਸੀ ਚੋਣਾਂ ਤੋਂ ਬਾਅਦ ਗੁਰੂ ਨਗਰੀ ਦੇ ਵਿੱਚ ਇੱਕ ਸੁਧਾਰ ਦੀ ਇੱਕ ਆਸ ਜ਼ਰੂਰ ਲੋਕ ਲੈ ਕੇ ਚੱਲ ਰਹੇ ਨੇ, ਕਿਉਂਕਿ ਵਿਕਾਸ ਦੀ ਗੱਲ ਕਰੀਏ ਜਾਂ ਫਿਰ ਗੱਲ ਕਰੀਏ ਅਸੀਂ ਗੁਰੂ ਨਗਰੀ ਦੇ ਜੋ ਪਾਣੀ ਪ੍ਰਣਾਲੀ, ਕਿਉਂਕਿ ਇਸ ਇਲਾਕੇ ਦੇ ਵਿੱਚ ਕਾਫੀ ਦੇਰ ਤੋਂ ਗੰਦੇ ਪਾਣੀ ਨਾਲ ਜੂਝ ਰਹੇ ਨੇ ਲੋਕ, ਪੀਣ ਵਾਲਾ ਪਾਣੀ ਜੋ ਕਾਫੀ ਗੰਦਾ ਪਿਛਲੇ ਸਮੇਂ ਤੋਂ ਆ ਰਿਹਾ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜ਼ਰੂਰ ਇੱਕ ਘਰ ਕਰ ਚੁੱਕੀ ਇਹ ਗੱਲ ਕਿ ਜੋ ਇਲਾਕੇ ਦੇ ਵਿੱਚ ਸੁਧਾਰ ਨੂੰ ਲੈ ਕੇ ਜਿਹੜੀਆਂ ਵੱਡੀਆਂ ਗੱਲਾਂ ਉਹਨਾਂ ਨੇ ਦੇਖ ਕੇ ਜਿਹੜੀ ਇਸ ਵਾਰ VOTING ਜਿਹੜੀ ਆ ਪਾਉਣੀ ਆ। ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਹਲਕਾ ਜਿਹੜਾ ਪੱਛਮੀ ਆ, ਤਾਂ ਇੱਥੋਂ ਦੇ ਮੌਜੂਦਾ ਜੋ ਕਹਿ ਸਕਦੇ ਐਮਐਲਏ ਸਾਹਿਬਾਨ ਡਾਕਟਰ ਜਸਬੀਰ ਸਿੰਘ ਜੋ ਹੈਗੇ ਨੇ ਆਮ ਆਦਮੀ ਪਾਰਟੀ ਤੋਂ, ਤਾਂ ਉਹਨਾਂ ਦੇ ਜਿਹੜੇ ਅ, ਕਹਿ ਸਕਦੇ ਹਾਂ ਕਿ ਅ, ਇਸ ਇਲਾਕੇ ਦੇ ਵਿੱਚ ਕਾਫੀ ਸੁਧਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਾਫੀ ਕਾਰਜ ਜਿਹੜਾ ਇਸ ਇਲਾਕੇ ਦੇ ਵਿੱਚ ਕਰਾਇਆ ਸਰਕਾਰ ਆਉਣ ਤੋਂ ਬਾਅਦ। ਤਾਂ ਕਹਿ ਸਕਦੇ ਹਾਂ ਕਿ ਇਸ ਇਲਾਕੇ ਦੇ ਵਿੱਚ ਹੁਣ ਜ਼ਰੂਰ ਇਹਨਾਂ ਚੋਣਾਂ ਨੂੰ ਲੈ ਕੇ ਜਿੱਥੇ ਕਿ ਕੈਂਡੀਡੇਟਸ ਖੜੇ ਨੇ, ਮੌਜੂਦ ਨੇ, ਬਾਕੀ ਇਲਾਕਿਆਂ ਦੀ ਆਪਾਂ ਗੱਲ ਕਰ ਲਈਏ, ਬਾਕੀ ਬੂਥਾਂ ਦੀ, ਬਾਕੀ ਵਾਰਡਾਂ ਦੀ ਗੱਲ ਕਰ ਲਈਏ ਤਾਂ ਉੱਥੇ ਤਾਂ ਜ਼ਰੂਰ ਜਿੱਦਾਂ ਤੁਹਾਨੂੰ ਉਨਾਸੀ ਨੰਬਰ ਵਾਰਡ ਦੀ ਤਸਵੀਰ ਸਾਂਝੀ ਕੀਤੀ ਹੈ, ਉਨਾਸੀ ਨੰਬਰ ਵਾਰਡ ਦੇ ਵਿੱਚ ਜੋ ਅ, ਕਹਿ ਸਕਦੇ ਹਾਂ ਕਿ ਜਿਹੜੇ ਅ, ਪਾਰਟੀ ਵਾਲੇ ਕੈਂਡੀਡੇਟਸ ਤਾਂ ਹੈਗੇ ਨੇ ਆਮ ਆਦਮੀ ਪਾਰਟੀ ਤੋਂ, ਕਾਂਗਰਸ ਤੋਂ, ਬੀਜੇਪੀ ਤੋਂ, ਅਕਾਲੀ ਦਲ ਤੋਂ, ਲੇਕਿਨ ਇਸ ਤੋਂ ਇਲਾਵਾ ਵੀ ਪੰਜ ਕੈਂਡੀਡੇਟ ਇੱਕ ਵਾਰਡ ਦੇ ਵਿੱਚ, ਮਤਲਬ ਕਹਿ ਸਕਦੇ ਕਿ ਨੌ ਕੈਂਡੀਡੇਟ ਉਨਾਸੀ ਨੰਬਰ ਵਾਰਡ ਚੋਂ ਆ। ਤੇ ਇਸੇ ਤਰ੍ਹਾਂ ਇਸ ਵਾਰਡ ਦੇ ਵਿੱਚ ਵੀ ਜੋ ਅ, ਜਿੱਥੇ ਕਿ ਪਾਰਟੀ ਦੇ ਜਿਹੜੇ ਕੈਂਡੀਡੇਟਸ ਹੈਗੇ ਨੇ, ਉਸ ਤੋਂ ਇਲਾਵਾ ਆਜ਼ਾਦ ਵੀ ਜਿਹੜੇ ਆ ਕਾਫੀ ਵੱਡੇ ਪੱਧਰ ਤੇ ਲੋਕ ਜਿਹੜੇ ਖੜ ਕੇ ਚੋਣਾਂ ਜਿਹੜੇ ਆ ਲੜ ਰਹੇ ਨੇ। ਤਾਂ ਦੇਖਦੇ ਆ ਕਿ ਸ਼ਾਮ ਤੱਕ ਕੀ ਰੁਝਾਨ ਸਾਹਮਣੇ ਆਉਂਦਾ, ਲੇਕਿਨ ਹੁਣ ਤੱਕ ਦੱਸ ਦਈਏ ਕਿ ਪਚੱਤਰ ਨੰਬਰ ਵਾਰਡ ਦੀ ਗੱਲ ਕਰ ਲਈਏ ਤਾਂ ਉਨੱਤੀ ਪਰਸੈਂਟ VOTING ਜਿਹੜੀ ਇੱਥੇ ਹੋ ਚੁੱਕੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।